ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਜੀ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਮੈਂ ਤੇ ਮੰਮੀ ਜਾ ਰਹੇ ਹਾਂ ਮੇਰੇ ਮਾਮਾ ਜੀ ਕੋਲੇ ਤੇ ਪਿੰਡ ਸਾਜਲੇ, ਤੇ ਉਹ ਡਾਕਟਰ ਨੇਗੇ, ਤੇ ਮੰਮੀ ਦੀ ਥੋੜੀ ਜਿਹੀ ਦਵਾਈ ਜੀ ਲੈਣੀ ਉਹਨਾਂ ਤੋਂ। ਤੇ ਹੁਣ ਜਾ ਰਹੇ ਹਾਂ ਅਸੀਂ ਸਾਜਲੇ ਨੂੰ, ਜਾ ਕੇ ਮਿਲਿਆਵਾਂਗੇ ਤੁਹਾਨੂੰ ਉਹਨਾਂ ਨਾਲ। ਤੇ ਉਹਨਾਂ ਦਾ ਬੇਟਾ ਵੀ ਕੈਨੇਡਾ ਦੇ ਵਿੱਚ ਹੈਗਾ, ਨਾਮ ਹੈਗਾ ਜਗਜੀਵਨ ਸਿੰਘ ਤੇ ਨਿਕਨੇਮ ਗੋਲਡੀ। ਦੇਖਿਓ ਸਾਰਾ ਬਲੌਗ ਆਪਣਾ। ਲਓ ਜੀ, ਤੇ ਪਹੁੰਚ ਗਏ ਅਸੀਂ ਸ਼ਹਿਰ ਚੀਮੇ, ਕਿਉਂਕਿ ਸਾਜਲੇ ਜਾਂਦੇ ਨੂੰ ਸਾਨੂੰ ਚੀਮਾ ਸ਼ਹਿਰ ਹੀ ਆਉਂਦਾ ਗਾ। ਤੇ ਇੱਥੋਂ ਲਵਾਂਗੇ ਫਲ ਫਰੂਟ ਮਾਮਾ ਜੀ ਉਹਨਾਂ ਲਈ, ਤੇ ਸੰਤਰੇ ਲਵਾਂਗੇ। ਲਓ ਜੀ, ਤੇ ਚੀਮੇ ਚੋਂ ਅਸੀਂ ਆ ਗਏ ਬਾਹਰੇ, ਤੇ ਅੱਜ ਚੀਮੇ ਪਿੰਡ ਦੇ ਵਿੱਚ ਦੋ ਲੰਗਰ ਸੀਗੇ, ਤੇ ਇੱਕ ਤਾਂ ਕੜੀ ਚੌਲਾਂ ਦਾ ਸੀਗਾ ਤੇ ਦੂਸਰਾ ਪਕੌੜਿਆਂ ਦਾ। ਤੇ ਆਪਾਂ ਦੋਨੇ ਲੰਗਰਾਂ ਦੇ ਵਿੱਚ ਰੁਕੇ ਸੀਗੇ। ਤੇ ਪਹਿਲੇ 'ਚ ਤਾਂ ਕੜੀ ਚੌਲ ਸੀ, ਬਾਟੀ ਬਾਟੀ ਪਹਿਲਾਂ ਉਹ ਖਾਦੇ, ਤੇ ਉਸ ਤੋਂ ਬਾਅਦ ਅੱਗੇ ਹੈਗਾ ਸੀ ਪਕੌੜਿਆਂ ਦਾ, ਤੇ ਪਕੌੜੇ ਬਾਬੇ ਨੇ ਗੱਡੀ 'ਚ ਹੀ ਫੜਾਤੇ ਸਾਨੂੰ। ਤੇ ਹੁਣ ਚੱਲਦੇ ਆਪਾਂ ਚੀਮਿਆਂ ਤੋਂ ਜਖੇਪਲ, ਤੇ ਜਖੇਪਲ ਤੋਂ ਸਾਜਲਾ।
ਮੇਰੇ ਡੈਡੀ ਦਾ ਨਾਮ।
ਹਾਂ, ਜਖੇਪਲ ਮੇਰੇ ਨਾਨਕੀ, ਮੇਰੇ ਡੈਡੀ ਦੇ ਨਾਨਕਿਆਂ ਦਾ ਪਿੰਡ ਹੈਗਾ। ਤੇ ਅਸੀਂ ਉਹਨਾਂ ਦੇ ਘਰ ਦੇ ਜਮਾ ਕੋਲ ਤੀ ਲੰਘਾਂਗੇ, ਦਿਖਾਵਾਂਗੇ ਤੁਹਾਨੂੰ ਉਹ ਵੀ। ਇਹ ਹੈਗਾ ਜੀ ਪਿੰਡ ਜਖੇਪਲ ਤੇ ਮੇਰੇ ਡੈਡੀ ਦੇ ਨਾਨਕੇ। ਤੇ ਪਿੰਡ ਪੰਜਾਬ ਦੇ ਵੱਡੇ ਪਿੰਡਾਂ ਦੇ ਵਿੱਚੋਂ ਇੱਕ ਹੈਗਾ, ਕਿਉਂਕਿ ਇੱਥੇ ਚਾਰ ਪੰਚਾਇਤਾਂ ਬਣਦੀਆਂ ਨੇ, ਚਾਰ ਹੀ ਸਰਪੰਚ ਬਣਦੇ ਨੇਗੇ, ਤੇ ਫਿਰ ਉਹਨਾਂ ਦੇ ਅੱਗੇ ਅੱਗੇ ਜਿਵੇਂ ਮੈਂਬਰ ਹੁੰਦੇ ਨੇ। ਤੇ ਆ ਗਲੀ ਦੇ ਵਿੱਚ ਵੜ ਕੇ ਪਹਿਲਾ ਘਰ ਹੈਗਾ ਮੇਰੇ ਡੈਡੀ ਦੇ ਨਾਨਕਿਆਂ ਦਾ। ਇੱਧਰ ਮਤਲਬ ਇੱਧਰ ਵਾਲੀ ਸਾਈਡ ਰਹਿ ਗਿਆ। ਲੈ, ਉਹ ਬਿੱਲੀ ਰਾਹ ਕੱਟ ਗਈ ਸਾਡਾ। ਲਓ ਜੀ, ਤੇ ਪਹੁੰਚ ਗਏ ਆਪਾਂ ਪਿੰਡ ਸਾਜਲੇ। ਉਹ ਸਾਹਮਣੇ ਆ ਗਿਆ ਪਿੰਡ, ਤੇ ਉੱਥੇ ਹੀ ਘਰ ਆ ਗਿਆ ਉਹਨਾਂ ਦਾ। ਬਸ ਫਿਰਨੀ ਤੇ ਕ੍ਰਾਸ ਕਰਨ ਸਾਰ ਹੀ ਘਰ ਆ ਜਾਊਗਾ। ਹੂੰ ਕਿਉਂ?
ਉਹ ਆ ਗਿਆ ਜੀ ਚਿੱਟਾ ਜਿਹਾ ਘਰ,
ਚਿੱਟੇ ਕਰਕੇ ਤੈਨੂੰ ਕਮੈਂਟ।
ਸਾਈਡ ਤੇ ਲਾ ਲੈਣਾ। ਤੇ ਲੋ, ਮਿਲਦੇ ਅੰਦਰ ਜਾ ਕੇ।
ਡਾਕਟਰ ਸਾਹਿਬ ਦੇ ਇਹ ਨਿਕਲ।
ਲਓ ਜੀ, ਤੇ ਅਸੀਂ ਪਹੁੰਚ ਗਏ ਸੀਗੇ ਆਪਣੇ ਮਾਮੇ ਦੇ ਘਰੇ ਤੇ ਮਾਮੀ ਨੇ ਮਦਾਨਾ ਖਾਧਾ ਪਹਿਲਾਂ ਅਸੀਂ ਦਿੱਤਾ ਸਾਨੂੰ ਉਹਨਾਂ ਨੇ, ਫਿਰ ਦੇਗ ਗੁਰਦੁਆਰਾ ਸਾਹਿਬ ਤੋਂ ਆਈ ਸੀ ਸਵੇਰੇ, ਸੰਗਰਾਂਦ ਕਰਕੇ ਗਏ ਸੀਗੇ, ਤੇ ਉੱਥੇ ਬਿਸਕੁਟ ਵੀ ਮਿਲੇ ਤੇ ਇਹਨਾਂ ਦੇ ਪਿੰਨੀਆਂ ਵੱਟੀਆਂ ਨੇ ਘਰੇ ਅਲਸੀ ਦੀਆਂ, ਉਹ ਦਿੱਤੀਆਂ, ਤੇ ਵੈਸੇ ਮੈਨੂੰ ਵਧੀਆ ਨਹੀਂ ਲੱਗਦੀਆਂ ਇਹ। ਤੇ ਜਲੇਬੀਆਂ ਹੁਣ ਚਾਹ ਨਾਲ ਖਾਵਾਂਗੇ, ਹਜੇ ਮਾਮੀ ਅੰਦਰ ਚਾਹ ਬਣਾਈ ਜਾਂਦੀ ਆ ਰਸੋਈ 'ਚ। ਇੱਧਰ ਆ ਗਿਆ ਘਰ ਤੇ ਉਧਰ ਸਾਹਮਣੇ ਹੈਗੀ ਆ ਬਾਹਰ 'ਚ ਦੁਕਾਨ ਮਾਮਾ ਜੀ ਦੀ, ਡਾਕਟਰ ਨੇ ਉਹ। ਤੇ ਇੱਧਰ ਖੜੀ ਉਹਨਾਂ ਦੀ ਗੱਡੀ ਤੇ ਇੱਕ ਆਹ ਸਾਈਕਲ ਦੂਜੀ ਗੱਡੀ ਉਹਨਾਂ ਦੀ, ਇਹ ਪਿੰਡ 'ਚ ਲੋਕਲ ਰੱਖੀ ਹੋਈ ਹੈ ਗੱਡੀ। ਠੀਕ ਹੈ ਮੰਮੀ। ਲਓ ਜੀ, ਤੇ ਟਾਈਮ ਆਥਣ ਦਾ ਹੋ ਗਿਆ ਤੇ ਰੋਟੀ ਪਾਣੀ ਅਸੀਂ ਖਾ ਲਿਆ, ਮਾਮੀ ਨੇ ਬਣਾ ਕੇ ਖਵਾਇਆ ਆਪਾਂ ਨੂੰ। ਤੇ ਦਿਨੇ ਅਸੀਂ ਵੀਡੀਓ ਬਣਾਈ ਨਹੀਂ ਹੈਗੀ ਕਿਉਂਕਿ ਗੱਲਾਂ ਬਾਤਾਂ ਕਰਦੇ ਸੀ ਤੇ ਮੇਰਾ ਫੋਨ ਚਾਰਜ ਨਹੀਂ ਸੀਗਾ, ਟਾਈਮ ਨਹੀਂ ਲੱਗਿਆ ਬਣਾਉਣ ਦਾ। ਤੇ ਹੁਣ ਮਿਲਾਉਣਾ ਤੁਹਾਨੂੰ ਆਪਣੀ ਮਾਮੀ ਨਾਲ। ਤੇ ਮਾਮਾ ਜੀ ਬਾਹਰੇ ਨੇ ਹਜੇ ਦੁਕਾਨ 'ਚ, ਉਹਨਾਂ ਤੋਂ ਕੋਈ ਪੇਸ਼ੈਂਟ ਦਵਾਈ ਲੈਣ ਆਏਗਾ। ਤੇ ਅਸੀਂ ਰੋਟੀ ਪਾਣੀ ਖਾ ਲਿਆ। ਮਾਮੀ ਨੇ ਬਣਾਇਆ ਸੀ ਪਨੀਰ ਵਾਲਾ ਸਾਗ ਤੇ ਮਟਰ ਪਨੀਰ ਇੱਕ ਤੇ ਉਹ ਸੀ ਮੇਰੀ ਮਾਮੀ ਜੀ, ਹੱਥ ਖੜਾ ਕਰ ਦੇ ਮਾਮੀ।
ਉੱਥੇ ਜਾ ਕੇ ਦਿਖਾਇਆ। ਬਾਏ ਬਾਏ ਕਰਦੇ ਗਏ।
ਤੇ ਇੱਧਰ ਮੰਮੀ ਬੈਠੇ ਨੇ ਆਪਣੇ, ਅਸੀਂ ਰੋਟੀ ਖਾ ਲਈ ਤੇ ਮਾਮੀ ਹੁਣੀ ਸਾਫ ਸਫਾਈ ਕਰਨ ਲੱਗ ਗਏ ਹੁਣ। ਤੇ ਇਸ ਤੋਂ ਬਾਅਦ ਪੀਵਾਂਗੇ ਦੁੱਧ, ਤੇ ਦੁੱਧ ਨਾਲ ਮਾਮੀ ਸੇਬ ਕੱਟੀ ਬੈਠੀ ਹੈਗੀ।
ਚੀਜ਼ ਪੈਂਦੀ ਹੈ।
ਹੂੰ।
ਮੇਰੇ ਤੇ ਇਲਾਜ ਦੱਸੋ ਆ, ਮੇਰੇ ਗੁੱਟ ਤੇ ਬਹੁਤ ਚੀਜ਼ ਪੈਂਦੀ ਹੈ ਜੀ, ਪਤਾ ਨਹੀਂ ਕਿਉਂ।
ਅੱਧੀ ਦੁਕਾਨ ਤਾਂ ਫਰਿੱਜ।
ਕੋਈ ਦੱਸੋ ਜੀ, ਕੋਈ ਧਾਲਾ ਧੂਲਾ ਪੈਂਦਾ ਹੁੰਦਾ ਨੇ ਗੁੱਟ ਦਾ ਜੀ ਕਿ ਜਾਂ ਕੋਈ ਇਸ ਤਰ੍ਹਾਂ? ਅਸੀਂ ਇੱਕ ਧਾਗਾ ਬਣਾਇਆ, ਮਤਲਬ ਕਿ ਵੀ ਇਹ ਧਾਗੇ ਨਾਲ ਵੀ ਕਹਿੰਦੇ ਵੀ ਠੀਕ ਹੋ ਜਾਂਦੇ, ਪਰ ਮੇਰੇ ਗੋ ਗੁੱਟ 'ਚ ਚੀਜ਼ ਪੈਂਦੀ ਹੈ ਬਹੁਤ ਜ਼ਿਆਦਾ।
ਠੀਕ ਹੈ ਜੀ। ਹੋਰ ਮਾਮੀ?
ਠੀਕ ਹੈ ਪੁੱਤ।
ਵਧੀਆ?
ਵਧੀਆ।
ਓਕੇ।
ਚੜ੍ਹਦੀ ਕਲਾ।
ਤੇ ਇਹਨਾਂ ਦਾ ਮੁੰਡਾ ਵੀ ਕੈਨੇਡਾ 'ਚ ਹੈਗਾ, ਜਗਜੀਵਨ ਸਿੰਘ ਗੋਲਡੀ, ਆਪਣਾ ਭਾਈ ਵੱਡਾ। ਤੇ ਪਿੱਛੇ ਜਿਹੇ ਆਇਆ ਸੀ ਉਹ, ਜਦ ਪਿਛਲੇ ਸਾਲ ਆਇਆ ਸੀ ਨਾ।
ਜਸਨ ਦੇ ਵਿਆਹ ਵੇਲੇ।
ਹਾਂ, ਜਸ਼ਨ ਦੇ ਵਿਆਹ ਵੇਲੇ ਆਇਆ ਸੀਗਾ।
ਬਹੁਤ ਰੌਣਕ ਲਾਈ ਉਹਨੇ ਵਿਆਹ 'ਚ।
ਘੈਂਟ ਬੰਦਾ ਜੀ ਉਹ ਸਾਡਾ, ਇੱਕ ਨੰਬਰ।
ਪੂਰਾ ਰੌਣਕੀ ਬੰਦਾ ਜੀ ਸਾਡਾ ਉਹ।
ਹੂੰ।
ਜਿੱਥੇ ਚਲੇ ਜਾਂਦਾ ਰੌਣਕ ਲਾ ਆਉਂਦਾ।
ਪੂਰਾ।
ਰੌਣਕੀ ਬੰਦਾ। ਜਦੋਂ ਹੁਣ ਆਇਆ ਜੀ ਉਹ, ਅਸੀਂ ਉਦੋਂ ਕੋਈ ਫੰਕਸ਼ਨ ਕਰਾਂਗੇ, ਫਿਰ ਮਿਲਾਵਾਂਗੇ ਤੁਹਾਨੂੰ ਉਹਦੇ ਨਾਲ।
ਉਹਦਾ ਵਿਆਹ ਕਰਾਂਗੇ।
ਉਹਦੇ ਕੋਈ ਨਾ ਕੋਈ ਫੰਕਸ਼ਨ ਕਰਾਂਗੇ ਜਦੋਂ ਉਹ ਆ ਗਿਆ।
ਹਾਂ, ਇਸ ਤੋਂ ਬਾਅਦ ਤੁਹਾਨੂੰ ਮਿਲਾਉਣਾ ਮਾਮਾ ਜੀ ਨਾਲ। ਉਹ ਹਲੇ ਦੁਕਾਨ 'ਚ ਨੇਗੇ, ਪੇਸ਼ੈਂਟ ਦਵਾਈ ਲਈ ਜਾਂਦਾ ਉਹਨਾਂ ਦਾ ਕੋਈ। ਉਹ ਉੱਧਰ ਸਾਹਮਣੇ ਹੈਗੀ ਆ ਦੁਕਾਨ ਉਹਨਾਂ ਦੀ।
ਦਿਖਾਇਆ ਚਲੋ ਉੱਥੇ ਦੁਕਾਨ ਦਿਖਾਇਆ।
ਇੱਧਰ ਆ ਗਈਆਂ ਜੀ ਆਪਣੇ ਵੱਡੇ ਭਾਈ ਦੀਆਂ ਖੇਡਾਂ। ਉਹਦੇ ਉਹਨੂੰ ਵੀ ਟਰੈਕਟਰ ਦਾ ਬਹੁਤ ਸ਼ੌਂਕ ਆ ਮੇਰੇ ਵਾਂਗੂ। ਤੇ ਐਸਰ, ਮਹਿੰਦਰਾ, ਮੈਸੀ ਤੇ ਮੌਨਸਟਰ ਗੱਡੀ ਜੀ ਹੁੰਦੀ ਆ ਜਿਹੜੀ। ਹਾਂ, ਲਓ ਜੀ, ਤੇ ਇੱਧਰ ਆ ਗਏ ਗੋਲਡੀ ਸਿੰਘ ਦੀਆਂ ਖੇਡਾਂ ਪੁਰਾਣੀਆਂ, ਟਰੈਕਟਰ, ਘੋੜੇ, ਗੱਡੀ, ਸਕੂਟਰ। ਆਫਟਰ that ਫੇਰ ਮੈਸੀ ਐਂਡ ਸੋਨਾਲੀਕਾ। ਲਓ ਜੀ, ਤੇ ਦਿਨ ਚੜ੍ਹ ਗਿਆ ਅਗਲਾ। ਤੇ ਅੱਜ ਸਵੇਰੇ ਸਵੇਰੇ ਮਾਮੀ ਨੇ ਖਵਾਏ ਆਪਾਂ ਨੂੰ ਆਲੂ ਵਾਲੇ ਲਾ ਕੇ ਪਰੌਂਠੇ। ਤੇ ਹੁਣ ਆਪਾਂ ਗੱਡੀ ਬਾਹਰੇ ਕੱਢ ਲਈ ਤੇ ਹੁਣ ਚੱਲਾਂਗੇ ਪਿੰਡ ਨੂੰ। ਤੇ ਉਸ ਜਾਣ ਤੋਂ ਪਹਿਲਾਂ ਤੁਹਾਨੂੰ ਇੱਕ ਵਾਰੀ ਮਿਲਾਵਾਂਗੇ ਮਾਮਾ ਜੀ ਨਾਲ। ਤਿਆਰੀ ਆ ਬਸ ਪਿੰਡ ਜਾਣ ਦੀ, ਆਪਾਂ ਵੀ ਤਿਆਰ ਹੋ ਗਏ। ਇਹ ਆ ਗਈ ਸਾਰਾ ਪਰਿਵਾਰ, ਮਾਮਾ ਮਾਮੀ ਤੇ ਗੋਲਡੀ।
ਝੋਲਾ ਵੱਡਾ ਬੜਾ।
ਆ ਰਹੇ ਮੇਰੇ ਮਾਮਾ ਜੀ, ਘੈਂਟ ਬੰਦਾ ਪੂਰਾ ਇਹ।
ਵੀਡੀਓ ਬਣਾਈ ਹੈ।
ਹਾਂ।
ਉਹ ਤਾਂ ਦਿਖਾਇਆ ਜਾ ਕੇ, ਮਾਮੇ ਦੀ ਦੁਕਾਨ ਰਹਿ ਗਈ ਸੱਚ।
ਸਕੂਟਰ ਦਾ ਆਪਣਾ।
ਸਕੂਟਰ ਦਿਖਾ ਸੱਚ।
ਹਾਂ, ਇੱਕ ਇਹਨਾਂ ਕੋਲੇ ਬਹੁਤ ਘੈਂਟ ਚੀਜ਼ ਆ ਜੀ, ਛੇ ਮਾਡਲ ਆ ਜਮਾਂ ਓਰੀਜਨਲ, ਕੋਈ ਸਕ੍ਰੈਚ ਨਹੀਂ ਹਲੇ ਤੱਕ, ਜਮਾਂ ਪਿਆ ਏਜੰਸੀ ਵਾਲੀ ਕੰਡੀਸ਼ਨ, ਸ਼ੋਰੂਮ ਕੰਡੀਸ਼ਨ ਕਹਿੰਦੇ ਜਿਹਨੂੰ ਆਪਾਂ।
ਇਸੇ ਤੇ ਉਹ ਕਰਦਾ ਮੇਰਾ ਮਾਮਾ ਜੀ ਕੇ। ਸੌਂ ਕਰਦਾ ਮੇਰੇ ਮਾਮਾ।
ਆ ਲਿਖਿਆ ਮਗਰ ਉਹਦਾ ਨਾਮ ਗੋਲਡੀ। ਜਮਾਂ ਓਰੀਜਨਲ ਚੀਜ਼ ਹੈ ਇਹ, ਸ਼ੌਂਕੀ ਬੰਦੇ ਰੱਖੀ ਹੋਈ ਆ ਇਹਨਾਂ ਦੀ।
ਉਹ ਦਿਖਾ, ਉਹ ਸੁਪਰ ਸੱਤਰ ਵੀ।
ਉਹ ਤੁਹਾਨੂੰ ਦਿਖਾ ਤਾ, ਉਹ ਬਣਾ ਲਈ ਮੈਂ। ਉਹ ਖੇਡਾਂ ਗੋਲਡੀ ਦੀਆਂ, ਟਰੈਕਟਰ ਸਾਰੇ, ਤੇ ਬੰਦੇ ਦੀ ਫੋਟੋ ਦਿਖਾਉਣਾ ਗੋਲਡੀ ਦੀ ਨਾ, ਉਹ ਸੀ ਗੋਲਡੀ।
ਚਾਹੇ ਦੂਜੀ ਦੇ ਘਰੇ ਜਾ ਕੇ ਸੁਕਾਈ ਦੇ ਦਈਏ।
ਇੱਧਰ ਆ ਗਈ ਦੁਕਾਨ ਆਪਣੇ ਮਾਮਾ ਜੀ ਦੀ।
ਇੱਥੇ ਕਰਦੇ ਨੇ ਇਹ ਆਪਦਾ ਡਾਕਟਰੀ ਵਾਲਾ ਕੰਮ। ਤੇ ਤਾਂ ਬਿਜੀ ਬਹੁਤ ਆ ਵੈਸੇ ਇਹ ਸ਼ਡਿਊਲ, ਜਦੋਂ ਵੀ ਕੋਈ ਗੇਟ ਚੱਲਦਾ ਨਾਲ ਦੀ ਨਾਲ ਰੋਟੀ ਵੀ ਛੱਡ ਕੇ ਭੱਜਣਾ ਪੈਂਦਾ ਗਾ, ਇਹ ਇਦਾਂ ਦਾ ਕੰਮ ਹੈਗਾ। ਤੇ ਉੱਪਰ ਫੋਟੋ ਸ਼ਹੀਦ ਭਗਤ ਸਿੰਘ, ਸ਼ਹੀਦ ਊਧਮ ਸਿੰਘ, ਸ਼ਹੀਦ ਕਰਤਾਰ ਸਿੰਘ ਸਰਾਭਾ, ਸ੍ਰੀ ਧਨਵੰਤਰੀ ਜੀ ਮਹਾਰਾਜ, ਤੇ ਸਨਮਾਨ ਮਿਲੇ ਹੋਏ ਇਹਨਾਂ ਨੂੰ। ਕੈਨੇਡਾ ਦੇ ਝੰਡੇ, ਕਿਉਂਕਿ ਗੋਲਡੀ ਕੈਨੇਡਾ ਗਿਆ, ਇਹ ਵੱਡਾ ਕਰਕੇ ਲਾਇਆ ਇਹਨਾਂ ਨੇ, ਬਾਕੀ ਛੋਟੇ ਨੇ। ਇਧਰ ਸੰਤ ਬਾਬਾ ਆਤਰ ਸਿੰਘ ਜੀ ਮਸਤੂਆਣੇ ਵਾਲੇ।
ਕਦੇ ਜੋ ਮਰਜ਼ੀ ਬੋਲ। ਮਾਂ ਕੋਈ ਨਹੀਂ, ਕੋਈ ਨਾ।
ਚਲੋ ਜੀ, ਤੇ ਹੁਣ ਚੱਲਦੇ ਆਪਾਂ ਪਿੰਡ ਨੂੰ, ਕਿਉਂਕਿ ਟਾਈਮ ਕਾਫੀ ਹੋ ਗਿਆ। ਤੇ ਜਾ ਕੇ ਚਾਰ ਵਗੈਰਾ ਵੀ ਪੱਟਣਾ, ਮੱਝਾਂ ਦਾ ਵੀ ਦੇਖਣਾ। ਲਓ ਜੀ, ਮੈਨੂੰ ਗੱਡੀ ਚੋਂ ਉਤਾਰ ਕੇ ਦੁਬਾਰੇ ਡਾਕਟਰ ਮਾਮੇ ਨੇ ਦਿੱਤੀਆਂ ਵਿਕਸ, ਤੇ ਇਹ ਦੇ ਕੇ ਤੋਰਿਆ, ਕਹਿੰਦੇ ਲੈ ਕੇ ਜਾਓ। ਚੰਗਾ ਮਾਮਾ, ਓਕੇ ਓਕੇ ਜੀ। ਚੰਗਾ ਮਾਮੀ, ਲੈ ਲੈ ਲੈ।
ਸਾਡੀ ਬਣਾਈ ਸਮਾਰ ਕੇ ਸਾਡੀ ਬਣਾ ਬਣਾਉਂਦੇ।
ਮਿਲ ਗਏ ਮੁੰਡੇ।
ਚਲੋ।